ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੰਗਠਨਾਤਮਕ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਉਸ ਸੰਬੰਧ ਦੇ ਵਿੱਚ ਪਰਸੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਸਾਡੇ ਪਾਰਟੀ ਦੇ ਪ੍ਰਧਾਨ ਨੇ ਪਾਰਟੀ ਦੀ ਮੈਂਬਰਸ਼ਿਪ ਦੇ ਕੇ ਇਹਦੀ ਸ਼ੁਰੂਆਤ ਕੀਤੀ ਸੀ। ਕੱਲ ਸਾਡੀ ਸਟੇਟ ਲੈਵਲ ਤੇ ਸਾਡੇ ਜਿਹੜੇ ਸਟੇਟ ਦੇ ਪ੍ਰਧਾਨ ਹੈ, ਉਹਨਾਂ ਨੇ ਚੰਡੀਗੜ੍ਹ ਤੋਂ ਸ਼ੁਰੂਆਤ ਕੀਤੀ ਸੀ। ਅੱਜ ਅਸੀਂ ਡਿਸਟ੍ਰਿਕਟ ਹੈੱਡਕੁਆਟਰ ਤੋਂ ਇਹਨਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਉਸ ਸੰਬੰਧ ਦੇ ਵਿੱਚ ਅਸੀਂ ਜਿਹੜੇ ਜ਼ਿਲ੍ਹਾ kapurthala ਦੇ ਸਾਰੇ ਪਾਰਟੀ ਦੀ ਲੀਡਰਸ਼ਿਪ ਤੇ ਵਰਕਰ ਜਿਹੜੇ ਇੱਥੇ ਇਕੱਠੇ ਹੋਏ ਆ।
ਕੀ ਪ੍ਰਕਿਰਿਆ ਕੀ ਹੈਗੀ, ਕੀ ਰੂਲ ਰੈਗੂਲੇਸ਼ਨ ਹੈਗੇ ਇਸ ਚੀਜ਼ ਦੇ?
ਇਹ ਪਾਰਟੀ ਦਾ ਮੈਂਬਰ ਬਣਨ ਲਈ ਅਸੀਂ ਜਿਹੜੀ ਬਿਲਕੁਲ ਪਾਰਦਰਸ਼ਤਾ ਨਾਲ bjp ਜਿਹੜੀ ਕੰਮ ਕਰ ਰਹੀ ਹੈ। ਬਾਕੀ ਜਿਹੜੀਆਂ ਪਾਰਟੀਆਂ ਵੈ, ਉਹਨਾਂ ਦੀ ਜਿਹੜੀ ਭਰਤੀ ਆਫਲਾਈਨ ਹੁੰਦੀ ਹੈ, ਕੋਈ ਰਿਕਾਰਡ ਨਹੀਂ ਹੁੰਦਾ। ਸਾਡਾ ਸਾਰਾ ਰਿਕਾਰਡ 2014 ਤੋਂ ਅਮਿਤ ਸ਼ਾਹ ਜੀ ਨੇ ਸ਼ੁਰੂ ਕੀਤਾ ਸੀਗਾ। ਇਹ ਆਨਲਾਈਨ ਪ੍ਰਕਿਰਿਆ ਵੈ। 8800002024 ਤੇ ਮਿਸ ਕਾਲ ਕਰਕੇ ਅਸੀਂ ਇਹਦੇ ਮੈਂਬਰ ਬਣ ਸਕਦੇ ਹਾਂ ਤੇ ਜਿਹੜਾ ਸਾਰਾ ਰਿਕਾਰਡ ਸਾਡਾ ਆਨਲਾਈਨ ਚੜ੍ਹ ਜਾਣਾ ਵੈ, ਪਾਰਟੀ ਦੇ ਕੋਲੇ ਰਹੂਗਾ।
ਕਿੰਨੇ ਕੁ ਮੈਂਬਰ ਹਜੇ ਤੱਕ ਬਣ ਚੁੱਕੇ ਹੋ?
ਜਿਹੜੀ ਪਹਿਲਾਂ bjp ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆਪਣਾ ਦੇ ਰੂਪ ਦੇ ਵਿੱਚ ਰਹੀ ਹੈ, 18 ਕਰੋੜ ਦੇ ਨੇੜੇ ਜਿਹੜੇ ਇਹਦੇ ਮੈਂਬਰ ਸੀਗੇ, ਪੰਜਾਬ ਦੇ ਵਿੱਚ 23 ਲੱਖ ਸੀਗੇ। ਹੁਣ ਇਹਦੀ ਸ਼ੁਰੂਆਤ ਹੋਈ ਆ ਹਲੇ ਤੇ ਇਹ ਗਿਣਤੀ ਅੱਗੇ ਵਧਦੀ ਜਾਊਗੀ। ਸਾਨੂੰ ਉਮੀਦ ਹੈ ਜਿਹੜਾ ਪਹਿਲਾ ਪਿਛਲਾ ਟੀਚਾ ਸੀ ਉਹ ਪਾਰ ਕਰਾਂਗੇ।
bjp ਦੇ ਮੈਂਬਰ ਬਣਾਉਣ ਦਾ ਕਾਰਨ ਪਾਰਟੀ ਮਜ਼ਬੂਤ ਕਰਨਾ ਜਾਂ ਕੋਈ ਹੋਰ ਵੀ ਚੀਜ਼?
ਬਿਲਕੁਲ ਪਾਰਟੀ ਮਜ਼ਬੂਤ ਕਰਨਾ ਹੈ।
ਇਹਦੇ ਮੈਂਬਰਸ਼ਿਪ ਹੋਏਗੀ, ਇਹਦੇ ਬੇਸ ਤੇ ਅਗਲੇ ਇਲੈਕਸ਼ਨ ਹੋਣਗੇ, ਜਿੱਦਾਂ ਪ੍ਰਧਾਨ ਜੀ ਦੇ, ਜਨਰਲ ਸੈਕਟਰੀ ਦੇ,
ਹਾਂ, ਜਿਹੜਾ ਪਾਰਟੀ ਦਾ ਸੰਗਠਨਾਤਮਕ ਢਾਂਚਾ ਵਾ ਉਹ ਇਹਦੇ ਬੇਸ ਤੇ ਹੀ ਬਣੂਗਾ ਜੀ।
ਤੇ ਜਿਹੜੇ ਵਧੀਆ ਪਰਫਾਰਮ ਕਰਨਗੇ ਫਿਰ ਉਹਨਾਂ ਦੇ ਨਾਮ ਉੱਤੇ।
ਉਹ ਪਾਰਟੀ ਦੀ ਜਿਹੜੀ ਪ੍ਰਕਿਰਿਆ ਉਹ ਉਸ ਤਰੀਕੇ ਨਾਲ ਪੂਰੀ ਹੋਊਗੀ।
ਜੀ ਪ੍ਰਧਾਨ ਜੀ, ਅੱਜ ਜ਼ਿਲ੍ਹਾ kapurthala ਦੇ ਵਿੱਚ ਜਿਹੜੀ ਮੈਂਬਰ ਬਣਾਓ ਮੁਹਿੰਮ ਸ਼ੁਰੂ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਾਡੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ JP Nadda ਜੀ ਅਤੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਸੰਗਠਨ ਮੰਤਰੀ ਜੀ, ਸਮੁੱਚੀ ਲੀਡਰਸ਼ਿਪ ਨੇ ਫੈਸਲਾ ਲਿਆ ਕਿ ਜਿਹੜੀ ਪੰਜਾਬ ਦੇ ਵਿੱਚ ਭਰਤੀ ਮੁਹਿੰਮ ਆ ਉਹਨੂੰ ਬਹੁਤ ਜ਼ੋਰ ਸ਼ੋਰ ਦੇ ਨਾਲ ਸ਼ੁਰੂ ਕੀਤਾ ਜਾਵੇਗਾ। ਜਿਵੇਂ ਕਿ ਸਾਡੇ ਅੱਜ ਪਾਰਟੀ ਦੇ ਸੂਬਾ ਸਕੱਤਰ ਸ਼ਰਮਾ ਜੀ ਆਏ ਆ ਫਰੀਦਕੋਟ ਤੋਂ, ਔਰ ਇਹਨਾਂ ਨੂੰ ਦੀ ਪਾਰਟੀ ਡਿਊਟੀ ਲਾਈ ਆ ਕਿ ਤੁਸੀਂ ਜਾ ਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਕਰੋ ਅਤੇ ਜਿਹੜੇ ਆਪਣੇ ਵਰਕਰ ਆ ਉਹਨਾਂ ਤੱਕ ਗੱਲ ਸਾਰੀ ਪਹੁੰਚੇ ਕਿ ਆਪਾਂ ਕਿੱਦਾਂ ਮੈਂਬਰਸ਼ਿਪ ਜਿਹੜੀ ਆ 880000002024 ਤੇ ਮਿਸ ਕਾਲ ਕਰਕੇ ਤੇ ਸਾਰੀ ਪ੍ਰਕਿਰਿਆ ਸਾਰੇ ਵਰਕਰਾਂ ਨੂੰ ਸਮਝਾਈ ਗਈ ਆ ਅਤੇ ਉਸ ਦੇ ਤਹਿਤ ਜਿੰਨੇ ਵੱਧ ਤੋਂ ਵੱਧ ਮੈਂਬਰ ਅਸੀਂ ਬਣਾਵਾਂਗੇ, ਪਾਰਟੀ ਦਾ ਫਿਰ ਜਿਹੜਾ ਅਗਲਾ ਫੇਸ ਹੋਊਗਾ ਉਸ ਦੇ ਵਿੱਚ ਅਸੀਂ ਐਕਟਿਵ ਮੈਂਬਰ ਬਣਾਵਾਂਗੇ, ਤਾਂ ਉਹ ਜਿਹੜਾ ਐਕਟਿਵ ਮੈਂਬਰ ਬਣ ਕੇ 100 ਰੁਪਈਆ ਦੀ ਫੀਸ ਦੇ ਕੇ ਜਿਹੜਾ ਕਿ ਅਗਾਂਹ ਅਹੁਦੇਦਾਰ ਬਣਨੇ ਆ ਪਾਰਟੀ ਦੇ ਜਾਂ ਅੱਗੇ ਇਲੈਕਸ਼ਨਾਂ ਲੜਨੀਆਂ, ਉਹ ਉਹਨਾਂ ਦੇ ਵਿੱਚੋਂ ਲੜਾਈਆਂ ਜਾਣ।
ਪ੍ਰਾਇਮਰੀ ਮੈਂਬਰਸ਼ਿਪ ਕਿੰਨੀ ਹੋ ਗਈ ਹੈ ਡਿਸਟ੍ਰਿਕਟ?
ਹਾਲੇ ਸਟਾਰਟ ਹੋਈ ਆ ਜੀ, ਹਾਲੇ ਕੋਈ ਗਿਣਤੀ ਨਹੀਂ ਹੈਗੀ ਆ।
ਪਾਰਟੀ ਵੱਲੋਂ ਜਿਹੜਾ ਡਿਸਟ੍ਰਿਕਟ ਨੂੰ ਇੱਕ ਟੀਚਾ ਕਿੰਨਾ ਕੁ ਦਿੱਤਾ ਗਿਆ?
ਦੱਸਿਆ ਮੇਰੇ ਤੋਂ ਪਹਿਲਾਂ ਸ਼ਰਮਾ ਜੀ ਨੇ ਕਿ ਹਰ ਮੰਡਲ ਦੇ ਵਿੱਚ 200 ਐਕਟਿਵ ਮੈਂਬਰ ਜਿਹੜਾ ਉਹ ਬਣਾਉਣਾ ਜ਼ਰੂਰੀ ਹੈ।
ਨਹੀਂ, ਜ਼ਿਲ੍ਹੇ ਦਾ ਉਹ ਤਾਂ ਮੰਡਲ ਦਾ ਹੋਣਾ, ਜ਼ਿਲ੍ਹੇ ਦਾ।
ਮੰਡਲ ਜ਼ਿਲ੍ਹੇ ਦਾ ਆਪਣੇ 17 ਮੰਡਲ ਪੈ ਗਏ, ਹਿਸਾਬ ਲਾਓ ਕਿੰਨੇ ਬਣਦੇ।
ਕੋਈ ਮੈਸੇਜ ਦੇਣਾ
ਬਸ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਹਰ ਜਿਹੜਾ ਵਰਕਰ ਆ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਪਿਆਰ ਕਰਦਾ ਆ ਔਰ ਦੇਸ਼ ਹਿੱਤ ਦੇ ਵਿੱਚ ਜਿਹੜਾ ਆਪਾਂ ਇਹ ਕੰਮ ਕਰਨਾ, ਜੇ ਕਿ ਜਿਹੜੇ ਦੇਸ਼ ਦੇ ਨਾਲ ਲੋਕੀ ਪਿਆਰ ਕਰਦੇ ਆ, ਰਾਸ਼ਟਰ ਹਿੱਤ ਦੀ ਗੱਲ ਕਰਦੇ ਆ, ਉਹ ਆਪਾਂ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਕਿ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕਰਦੀ ਹੈ। ਬਾਕੀ ਪਾਰਟੀਆਂ ਤੁਸੀਂ ਹਿਸਾਬ ਕਿਤਾਬ ਦੇਖ ਹੀ ਲਿਆ ਸਾਰੀਆਂ ਦਾ। ਸੋ ਦੇਸ਼ ਦੇ ਹਿੱਤ ਦੇ ਵਿੱਚ ਰਾਸ਼ਟਰ ਦੀ ਭਾਵਨਾ ਪੈਦਾ ਕਰਨ ਵਾਸਤੇ, ਲੋਕਾਂ ਦੇ ਵਿੱਚ ਜਾਗਰੂਕਤਾ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣੋ, ਤਾਂ ਜੋ ਸਾਡਾ ਜਿਹੜਾ ਦੇਸ਼ ਆ ਉਹ ਦੁਨੀਆ 'ਚ, ਜੋ ਸਾਡੇ ਮੋਦੀ ਸਾਹਿਬ ਚਾਹੁੰਦੇ ਆ ਕਿ ਦੁਨੀਆ ਦੇ ਵਿੱਚੋਂ ਪਹਿਲਾ ਦੇਸ਼ ਭਾਰਤ ਦੇਸ਼ ਬਣ ਸਕੇ।